ਰੋਟੀ ਖਾਣ
ਚਾਹ ਬਣਾ ਲਓ।
ਸਾਡੇ ਵੀ ਆਪਣੇ ਪਈ ਆ ਹਜੇ।
ਇਹ ਬਾਅਦ ਚ ਸਵਾਦ ਲੱਗਦੀ ਉਦੋਂ ਖਾਧੀ ਨੀ ਜਾਂਦੀ, ਬਾਅਦ ਚ ਸਵਾਦ ਲੱਗਦੀ ਆ।
ਉਦੋਂ ਤਾਂ ਖਾਧੀ ਨਹੀਂ ਜਾਂਦੀ ਹੈਗੀ।
ਹੂੰ ਹੁਣ ਇੱਕ ਮੁੱਠੀ ਰੋਜ਼ ਭਰ ਲਈ।
ਇੱਥੇ ਸੱਟਾਂ
ਇਹਦੇ ਵਿੱਚ ਹੀ ਰੱਖ ਲਓ, ਇਹਦੇ ਵਿੱਚ।
ਇਹਨੂੰ ਇੱਥੇ ਸੰਭਰੇ ਜਾਊ,
ਬਸ ਉਮਰੇ ਜੋ
ਚੁੱਲ੍ਹੇ ਛੱਡ ਦਿਓ, ਜਲ ਜਾਂਦੀ ਆ।
ਚੱਕੀ ਜਾਊਗੀ।
ਮੈਂ ਤਾਂ ਇਹਦੇ ਵਿੱਚ ਹੀ ਰੱਖ ਲੈਣੀ ਹੁੰਦੀ ਇੱਕ ਸਾਈਡ ਤੇ, ਫਿਰ ਚੁੱਲ੍ਹੇ 'ਚ ਜਲ ਜਾਂਦੀ ਆ ਥੱਲੇ ਨਾਲੋਂ।
ਲੈ ਆਹ ਇਹਦੇ ਵਿੱਚੇ ਰੱਖ ਲੈਂਦੇ ਆ ਅਸੀਂ।
ਹੂੰ।
ਆਹ ਨੇੜੇ ਕਰ ਲਓ।
ਹੋਰ ਮੇਜਰ ਨੂੰ ਕਹਿੰਦੇ ਪਾ ਦੇ ਹੁਣ।
ਲੈ ਦੱਸ, ਪਹਿਲਾਂ ਮੇਜਰ ਨੂੰ ਲਿਆਉਣ ਦੀ ਕਾਹਲੀ, ਹੁਣ ਮੇਜਰ ਨੂੰ ਕੱਢਣ ਦੀ ਕਾਹਲੀ ਹੈ। ਕਹਿੰਦੇ ਨੇ ਮਿਸਤਰੀ ਹੈ ਨਿਕਲਦਾ ਨਹੀਂ।
ਐਂ ਰੱਖੀ ਹੋਈ ਹੈ
ਕੀ
ਉਹ ਕੰਧ ਦੀ ਪਰਲੀ ਦੀ।
ਕਿਹੜੀ?
ਪਹਿਲਾਂ ਮੇਜਰ ਦੇ ਪਿੱਛੇ ਪਿੱਛੇ ਫਿਰੀ ਜਾਂਦੇ ਆ ਭਾਈ ਸਾਡਾ ਸ਼ੌਂਕ ਮੇਜਰ ਤੋਂ ਬਿਨਾਂ ਹੋਰ ਕਿਸੇ ਨੂੰ ਲਾਉਣਾ ਵੀ ਹੈ ਨਹੀਂ ਕਹਿੰਦੇ।
ਨਹੀਂ, ਦੇਖਣ ਨੂੰ ਲੱਗਦਾ।
ਲੈ, ਬਹੁਤ ਨੰਬਰ ਆ।
ਆ ਗਈ, ਇਹਦੀ ਕਿੱਡੀ ਉਮਰ ਆ ਦੇਖ ਲਾ। ਮੇਜਰ ਵੀਰੇ, ਤੇਰੀ ਚੁਗਲੀਆਂ ਕਰਦੇ ਨੇ। ਨਹੀਂ, ਸੱਚੀ ਗੱਲ ਹੈ, ਵੀਡੀਓ 'ਚ ਦੇਖ ਲਈ, ਸੱਚੀ ਚੁਗਲੀ ਕੀਤੀ ਆ, ਵੀਡੀਓ ਦੇਖ ਲਈ।
ਪਹਿਲਾਂ ਹੀ ਦੱਸ ਦਿੰਦੇ ਆ, ਬਾਅਦ ਚ ਦੇਖਦੇ ਹੋ ਪਤਾ ਨਹੀਂ ਕੀ ਚੁਗਲੀ ਕਰਦੇ ਆ।
ਵਧੀਆ ਵੀਡੀਓ ਦੇਖੂਗਾ ਫਿਰ।
ਵੀਡੀਓ 'ਚ ਦੇਖੇਗਾ।
ਕਹਿੰਦੇ ਮੇਜਰ ਕੀ ਕਹਿੰਦੇ ਸੀਗੇ ਹੁਣ ਕਹਿੰਦੇ ਆ ਮੇ-
ਮੇਜਰ ਨੂੰ ਕਹਿੰਦੇ ਵੀ ਨਿਬੇੜ ਦੇ ਹੁਣ ਫਟਾਫਟ ਛੇਤੀ,
ਦੱਸੀ ਨਾ, ਦੱਸੀ ਨਾ।
ਮੈਂ ਪਹਿਲਾਂ ਮੇਜਰ ਨੂੰ ਲਿਆਉਣ ਦੀ ਕਾਹਲੀ,
ਵੀ ਆ ਦੀਂਦਾ ਹੋ ਜਵੇ ਹੁਣ ਮੂਰੇ
ਆਹੋ।
ਮੇ- ਮੇ- ਮੇਜਰ ਨੂੰ ਪਹਿਲਾਂ ਲਿਆਉਣ ਦੀ ਕਾਹਲੀ, ਹੁਣ ਕਹਿੰਦੇ ਨੇ ਮੇਜਰ ਜਾਵੇ ਛੇਤੀ ਛੇਤੀ।
ਇਹ ਤੇ ਇੰਨਾ ਸਮਾਨ ਇਹਦੇ ਮੂਹਰੇ ਰੱਖਿਆ ਤੁਸੀਂ।
ਆ ਜਾ ਮੂਰੇ ਨੂੰ ਆ ਜਾ,
ਆ ਬਹਿ ਜਾ।
ਇਹ ਕਹਿੰਦੇ
ਆ ਦੇ ਦੋ ਕੁਰਸੀ।
ਖਾ ਲਾ।
ਸੱਤ ਲੋਹੜੀ ਖਤਮ ਨਹੀਂ ਹੁੰਦੀ।
ਨਹੀਂ,
ਖਾ ਲਾ, ਆ ਦੇ।
ਉਹ ਖਾ ਗਏ ਹੈ।
ਵੇਖੀ ਖਾ ਰੋੜਾ ਮਿੱਠਾ ਲੈ ਲੈ।
ਮਿੱਠਾ ਖਾ ਲਾ।
ਲੈ ਲਾ, ਕਹਿੰਦਾ ਸ਼ੂਗਰ ਆ।
ਨਹੀਂ, ਉਹਦਾ ਸੋਚਦੇ ਆ ਅਸੀਂ, ਇਹ ਕਹਿੰਦਾ ਵੀ ਆਪਾਂ ਜੇ ਟਾਇਲਟ ਨਾਲੋਂ ਦੂਏ ਟਾਇਲ ਲਵਾ ਦਈਏ ਫਰਸ਼ ਤੇ।
ਉਹ ਵੀ ਠੀਕ ਆ।
ਹੂੰ
ਸੱਤ ਰੁਪਏ ਦੀ ਤਾਂ ਆਹ ਪੈਂਦੀ ਐ ਇੰਨੀ ਕੁ, ਉਹ ਸੱਤ ਰੁਪਏ, ਉਹ ਦਸ ਰੁਪਏ ਦੇ ਵਿੱਚ ਫੁੱਟ ਆਊ।
ਨਹੀਂ, ਗੱਲ ਉਹ ਨਹੀਂ ਹੈਗੀ ਮੇਜਰ, ਜਦੋਂ ਮਿੱਟੀ ਫੁੱਲਦੀ ਆ ਉਹਦੀ, ਜਿਹੜੀ ਬਨੇਰਿਆਂ ਨੂੰ ਆਪਣੇ ਤੇੜਾਂ ਆਉਂਦੀਆਂ ਨੇ, ਮਿੱਟੀ ਫੁੱਲਦੀ ਆ ਅੰਦਰ।
ਇਹ ਤਾਂ ਹੈ।
ਜਾਂ ਆਪਾਂ ਮਿੱਟੀ ਪਾਉਂਦੇ ਆ, ਉਹਨੂੰ ਠੋਕਦੇ ਆ ਗਿੱਲੀ, ਉਹ ਦੇ ਉੱਤੇ ਇੱਕ ਨਾ ਮਸਾਲਾ ਪਾਉਂਦੇ ਆ, ਉਹ ਹੇਠਾਂ ਜਾ ਕੇ ਉਹ ਸਲਾਬ ਫੜ ਛੱਡ ਦਿੰਦੀ ਆ, ਉਹ ਖਿੱਚਦੀ ਆ ਮਿੱਟੀ।
ਜਿਵੇਂ ਆਪਾਂ ਮੰਨ ਲਾ ਲੈਂਟਰ ਲਾ ਲਿਆ ਹਨਾ, ਲੈਂਟਰ ਲਾ ਕੇ ਉਹ ਪਾਤਾ ਉੱਪਰ ਇਹਦੇ, ਫੇਰ ਦੁਬਾਰਾ ਬਜਰੀ ਜਿਹੜੀ ਪਾਉਂਦੇ ਨੇ ਇੰਚ ਡੇਢ ਇੰਚ ਇੰਚ ਉਹ ਪਾ ਦੇਵੇ, ਉਹ ਪਾ ਕੇ ਛੱਡ ਦੇਵੇ ਹਨਾ, ਉਹ ਤੋਂ ਬਾਅਦ ਉੱਪਰ ਟਾਇਲ ਲਾ ਦੇਵੇ।
ਨਹੀਂ, ਉਹ ਪੱਧਰ ਕ ਮਸਾਲਾ ਪਊਗਾ ਪਹਿਲਾਂ ਗਾਜਨਾ ਲੈਂਟਰ ਦੇ ਉੱਤੇ ਪੱਧਰ ਕਰਕੇ ਦਊ, ਉਹਦੇ ਰੜਕਾ ਵੱਜੂ। ਹਾਂ
ਤਾਂ
ਸੱਤ ਛੇ ਇੱਕ ਸੱਤ ਦਾ ਮਸਾਲਾ ਜਿਵੇਂ ਫਰਸ਼ ਲਾਉਣੇ ਉੱਪਰ ਢਾਲ ਕਰ ਲਵੇ।
ਹਾਂ
ਵਟਾਲ ਕਰ ਦੇਣੀ ਆ
ਉਹ ਤੇ ਖਾ ਲਾ ਦੇ। ਥੱਲੇ ਚੱਕ ਦਾ ਹਲਾ।
ਹਨਾ। ਉਹ ਮੰਨ ਲਾ ਉੱਤੇ ਮੰਨ ਲਾ ਇਹਦੇ ਕਮਰਾ ਵੀ ਪਾਉਣਾ ਆ, ਉਹ ਫੇਰ ਭੰਨਣੀ ਪੈਣੀ ਆ।
ਹੂੰ ਲਿਆਵੇ ਬਾਹਰ ਵਾਲੇ ਕਹਿ ਕੇ।
ਹੂੰ ਜਿਹੜੇ ਗੋਲ ਗੋਲ ਨੇ।
ਨਹੀਂ, ਇਹਦਾ ਇੰਡੀਕੇਟਰ
ਅੱਛਾ, ਇਹ ਐਂ ਲੱਗਦੀਆਂ ਜਿਵੇਂ ਦੂਈਆਂ ਲਾਈਟਾਂ ਹੁੰਦੀਆਂ ਨੇ ਹਨਾ।
ਮੱਚਦੇ
ਨਹੀਂ,
ਹਾਂ, ਬਹੁਤ ਰਾਤ ਨੂੰ ਬਹੁਤ ਵਧੀਆ ਲੱਗਦੀਆਂ ਨੇ, ਚਿੱਟੀਆਂ ਵੀ ਹੈਗੀਆਂ ਨੇ।
ਉਹ ਚੱਕੀ ਹੋਈ ਇੱਕ ਮੱਚਦੀ ਪਈ ਵੀ ਉਹ
ਇਹ ਛਾ ਚਾਰੇ ਲੱਗ ਜਾਂਦੇ ਨੇ ਕਈ ਵਾਰ।
ਚਾਰੇ ਐਂ ਲੱਗ ਜਾਂਦੀਆਂ ਨੇ ਕਹਿਣ ਨੂੰ।
ਲੈ ਕੇ ਆਇਆ ਪਰਲੇ ਪਾਸੇ ਚੱਕ ਕੇ ਲੈ ਕੇ ਨਹੀਂ।
ਚੱਲ ਉਹ ਕਹਿੰਦੀਆਂ ਬਈ ਚੱਲ ਕੁਛ ਉਹਦੇ ਬਾਹਰ ਤੀਆਂ।
ਲਓ ਵੀ ਭੂਆ ਜੀ ਨੇ ਦੱਬ ਲਈ ਆ ਬਾਹੀ। ਨਹੀਂ ਪਰ ਅਸੀਂ ਉਹ ਬੁਲਾਏ ਨੇ ਵੀ ਆ ਜਾਓ ਭਾਈ, ਹੈ ਲੋਹੜੀ ਲੈ ਜਾਓ। ਉਧਰ ਮਾਮੇ ਦਾ ਮੁੰਡਾ ਆ ਰਿਹਾ, ਮਾਮੇ ਦੀ ਨੂੰਹ ਆ ਰਹੀ ਹੈ ਬਾਹੀ ਦੱਬਣ। ਹੈ ਭੂਆ? ਭੂਆ ਜੀ ਸਾਰੇ ਘਰਾਂ ਦੀ ਬਾਹੀ ਦੱਬੇ ਆਏ।
ਵਧੀਆ, ਰਿਸ਼ਤੇਦਾਰ ਆਉਂਦੇ ਜਾਂਦੇ ਚੰਗੇ ਲੱਗਦੇ ਨੇ ਹਨਾ।
ਰੌਣਕ ਹੁੰਦੀ।
ਨਾ ਰੌਣਕ ਹੁੰਦੀ ਆ।
ਰੌਣਕ ਹੁੰਦੀ ਆ, ਹਾਂ, ਭੈਣਾਂ ਭਾਈਆਂ ਨਾਲ ਤਾਂ ਹੀ ਤਾਂ ਕਹਿਣੀ ਆ। ਨਾਲੇ ਘਰ ਦੀਆਂ ਧੀਆਂ ਨਾਲ ਤਾਂ ਜ਼ਿਆਦਾ ਹੀ ਹੁੰਦੀ ਆ। ਉਹੀ ਤਾਂ ਹੈਗਾ।
ਹੋ ਗਿਆ ਇਹਨੂੰ ਫਿਰ।
ਸਾਨੂੰ ਦੋ ਮਹੀਨੇ ਹੋ ਗਏ ਮੈਨੂੰ ਲੱਗਦਾ ਆਇਆ ਨੂੰ, ਹਨਾ? ਹਾਂ, ਦੋ ਹੋ ਗਏ। ਕੈਮਰਿਆਂ ਦੀ ਤਾਂ ਮੌਜ ਆ, ਉੱਥੇ ਬੈਠਾ ਹੀ ਬੰਦਾ ਦੇਖ ਲੈਂਦਾ। ਕੱਲ ਮੈਂ ਪਾਇਆ ਹੋਇਆ ਸੂਟ, ਪਵੀ ਕਹਿੰਦਾ ਮੰਮੀ ਕਹਿੰਦਾ ਤੇਰੇ ਸੂਟ ਬੜਾ ਸੋਹਣਾ ਲੱਗਦਾ ਸੀ ਪਾਇਆ ਹੋਇਆ। ਮੈਂ ਕਿਹਾ ਵੇ ਉਹ ਤਾਂ ਪੁਰਾਣਾ ਹੈ। ਕਹਿੰਦਾ, ਮੈਂ ਕਿਹਾ ਕਿਤੇ ਹੁਣ ਸੋ ਆਇਆ। ਕਹਿੰਦਾ ਮੈਂ ਕੈਮਰੇ 'ਚ ਦੇਖਿਆ ਮੰਮੀ ਨੇ ਸੂਟ ਕਿੰਨਾ ਸੋਹਣਾ ਲੱਗਦਾ ਪਾਇਆ ਹੋਇਆ। ਆ ਲਿਓ ਮੈਨੂੰ ਫੜਾ ਦਿਓ। ਲੰਘ ਜਾਣੀ, ਲੰਘ ਜਾਣੀ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚੰਗਾ। ਹੁਣ ਭੂਆ ਨੂੰ ਫੋਨ ਕਰ, ਫੋਨ ਕਰੀਏ ਹੈ ਨਾ?
ਹੈ ਫੋਨ ਕਰੇ ਮੈਂ ਕਰਾਂ ਵੀ ਆਉਂਦੇ ਨੇ ਹਨਾ?
ਹੂੰ, ਕਰ ਦੇ। ਅੱਧੇ ਘੰਟੇ ਤੋਂ ਪਹਿਲਾਂ ਹੀ ਹੋ ਜਾਣਾ ਸੀ।
ਅੱਧੇ ਘੰਟੇ ਮੈਂ ਤੈਨੂੰ ਦੱਸਦੀ ਆ ਕਿੱਥੇ ਨੂੰ ਜਾਣਾ, ਇੱਧਰ ਨੂੰ ਨੇੜੇ ਨੂੰ
ਕਿੱਧਰ ਦੀ?
ਆਉਣਾ। ਸਾਨੂੰ ਤਾਂ ਐ ਸੀ ਆਵਾਂਗੇ।
ਲੱਗਦੀਆਂ ਨੇ ਇੱਥੋਂ ਬਸ ਤੇ ਮੈਂ ਇੱਥੋਂ ਮੈਂ ਬੈਠ ਮੋੜ ਕੇ ਦਵਾਂ ਮੈਂ
ਆ ਉੱਪਰ ਚੱਕ ਲੈਨੇ ਆਪਾਂ, ਆ ਜਾ, ਆ ਉੱਪਰ ਚੱਕ ਲਈਏ।
ਅੰਦਰੋਂ ਮੈਂ ਕਹਿਣਾ। ਅੰਦਰੋਂ।
ਮੈਂ ਕਹਿੰਦਾ ਲਾ ਹੀ ਲਓ ਮਾੜੇ ਜਿਹੇ ਹੱਥ ਨਾਲ। ਕੀ ਕਰਦੀ ਆ? ਕੀ ਕਹਿਣਾ ਹੈ?